ਪਰੇ ਦਾ ਵੀ ਲਾਓ, ਉਹਦਾ ਵੀ ਲਾਓ, ਉਹਦਾ ਵੀ ਚੁਕਾਓ।
ਬਣਿਆ ਸਮਾਨ ਨਾ ਚੱਕੀ ਉਹਦਾ ਕੋਈ, ਉਹ ਚ ਬਣਿਆ ਸਮਾਨ ਨਾ ਰਹਿਣ ਦਿਓ।
ਖਾਲੀ ਆ ਬਣਿਆ, ਸਭ ਪਤੀਲਾ ਖਾਲੀ ਆ।
ਮਹਾਰਾਜ।
ਵਧੀਆ ਜੀ, ਵਧੀਆ।
ਠੀਕ ਆ ਜੀ।
ਹੋਰ ਸਰ, ਵਧੀਆ ਜੀ।
ਐਦਾਂ ਨਹੀਂ ਹੋ ਸਕਦਾ ਵੀ ਸੰਡੇ ਮਾਰਕੀਟ ਜਿਹੜੀ ਹੈਗੀ ਕਿਤੇ ਸ਼ਿਫਟ ਕੀਤੀ ਜਾਵੇ, ਕਿਉਂਕਿ ਸੰਡੇ
ਸਾਡੀ ਖਾਲੀ ਹੁੰਦੀ ਹੈ, ਸੰਡੇ ਮਾਰਕੀਟ ਉੱਥੇ ਹੁੰਦੀ ਹੈ।
ਨਗਰ ਨਿਗਮ ਵੱਲੋਂ।
ਇਹ ਨਗਰ ਨਿਗਮ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੁਆਇੰਟਲੀ ਅੱਜ ਐਕਸ਼ਨ ਕੀਤਾ ਗਿਆ, ਕਿਉਂਕਿ ਬਾਜ਼ਾਰਾਂ ਦੇ ਵਿੱਚੋਂ ਲੰਘਣਾ ਮੁਸ਼ਕਲ ਹੋ ਗਿਆ ਆ। ਤੋ ਇਸ ਕਰਕੇ ਲੋਕਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਐਸਐਸਪੀ ਸਾਹਿਬ ਕੋਲ, ਬਹੁਤ ਸਾਰੀਆਂ ਸ਼ਿਕਾਇਤਾਂ ਡੀਸੀ ਸਾਹਿਬ ਕੋਲ ਜਾ ਰਹੀਆਂ ਸੀ ਕਿ ਬਾਜ਼ਾਰਾਂ ਦੇ ਵਿੱਚੋਂ ਲੰਘਣਾ ਮੁਸ਼ਕਲ ਹੋਇਆ ਆ। ਤੋ ਇਸ ਕਰਕੇ ਅੱਜ ਅਸੀਂ ਇੱਕ ਛੋਟਾ ਜਿਹਾ ਐਕਸ਼ਨ ਕੀਤਾ ਹੈਗਾ, ਜਿਹਨੂੰ ਫਰਦਰ ਅਸੀਂ ਡੇਲੀ ਅਲਟਰਨੇਟਿਵ ਡੇ ਦੇ ਉੱਤੇ ਕੰਟੀਨਿਊ ਕਰਾਂਗੇ।
ਤੇ ਸਰ, ਐਤਵਾਰ ਨੂੰ ਇੰਨਾ ਰਸ਼ ਹੁੰਦਾ ਕਿਤੇ ਲੰਘਿਆ ਨਹੀਂ ਜਾਂਦਾ।
ਐਤਵਾਰ ਦੀ ਮਾਰਕੀਟ ਦੇ ਲਈ ਅਸੀਂ ਉਹਨਾਂ ਨੂੰ ਮੀਟਿੰਗ ਬੁਲਾ ਕੇ, ਇੱਕ ਵਾਰੀ ਵਾਰਨ ਕਰਕੇ ਮੀਟਿੰਗ ਬੁਲਾ ਕੇ ਉਹਨਾਂ ਨੂੰ ਅਲਟਰਨੇਟਿਵ ਜਗ੍ਹਾ ਜਾਂ ਤਾਂ ਚੋਅ ਦੇ ਵਿੱਚ ਜਾਂ ਰੋਸ਼ਨ ਗਰਾਊਂਡ 'ਚ ਦਵਾਂਗੇ।
ਸਰ, ਇੱਥੇ ਇੱਕ
ਇਹ ਕਾਰਵਾਈ ਰੋਜ਼ਾਨਾ ਹੋਏਗੀ ਕਿ
ਹਰ ਦੂਜੇ ਤੀਜੇ ਦਿਨ ਕਰਿਆ ਕਰਾਂਗੇ।
ਇਹ ਸਰ, ਇੱਕ ਇੱਥੇ ਪੀਰ ਮਤੀ ਸ਼ਾਹ ਵਾਲੀ ਗਲੀ, ਉਹਦੇ ਵਿੱਚ ਰੋਜ਼ਾਨਾ ਹੀ ਇੰਨਾ ਰਸ਼ ਹੁੰਦਾ ਕਿਤੇ ਲੰਘਣਾ ਮੁਸ਼ਕਲ ਆ।
ਅੱਜ ਦੇ ਇਸ ਐਕਸ਼ਨ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਉਸ ਬਾਜ਼ਾਰ ਨੂੰ ਵੀ ਅਪੀਲ ਆ ਕਿ ਤੁਹਾਡੇ ਇਹ ਵੀਡੀਓ ਦੇਖ ਲੈਣ, ਕਿਉਂਕਿ ਅਗਲਾ ਐਕਸ਼ਨ ਹੁਣ ਉਹਨਾਂ ਤੇ ਹੀ ਹੋਣਾ।
ਸਰ, ਕਿਉਂਕਿ ਪੀਰਮਤੀ ਸ਼ਾਹ ਬਾਜ਼ਾਰ ਇੰਨਾ ਜ਼ਿਆਦਾ ਅੰਦਰ ਹੈ ਤੇ ਰੱਬ ਨਾ ਕਰੇ ਕੋਈ ਅਨਹੋਣੀ ਹੋ ਜਾਵੇ, ਅੱਗ ਲੱਗ ਜਾਵੇ, ਫਾਇਰ ਬ੍ਰਿਗੇਡ ਗੱਡੀ ਕਿੱਥੋਂ ਜਾਊਗੀ?
ਨਹੀਂ ਜਾ ਸਕਦੀ। ਇਸੇ ਕਰਕੇ ਅਸੀਂ ਚਿੰਤਿਤ ਹਾਂ ਔਰ ਇਸੇ ਕਰਕੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਵੀ ਆ, ਨਸੀਹਤ ਵੀ ਆ ਕਿ ਆਪਣਾ ਸਮਾਨ ਅੰਦਰ ਕਰ ਲੈਣ ਔਰ ਖੁੱਲਾ ਕਰ ਦੇਣ।
ਸਰ, ਇੱਕ ਇੱਧਰ ਹੈ ਚੌਂਕ ਹੈ, ਫਗਵਾੜਾ ਚੌਂਕ, ਆਪਾਂ ਜਾਂਦੇ ਇੱਥੋਂ ਗਿੱਜਾ ਗੌਰਮੈਂਟ ਕਾਲਜ ਚੌਂਕ, ਉੱਥੇ ਰੋਜ਼ਾਨਾ ਹੀ ਦੁਕਾਨਦਾਰਾਂ ਨੇ ਵਹੀਕਲ ਠੀਕ ਕਰਦੇ ਆ, ਰੋਡ ਤੱਕ ਜਾਮ ਲਾਇਆ।
ਵਹੀਕਲ ਠੀਕ ਕਰਦੇ।
ਦੇਖੋ, ਮੇਰੀ ਗੱਲ ਸੁਣੋ, ਸਾਡੀਆਂ ਤੇ ਪੁਲਿਸ ਪ੍ਰਸ਼ਾਸਨ ਦੀਆਂ ਕੁਝ ਲਿਮਿਟੇਸ਼ਨਸ ਆ। ਅਸੀਂ ਅੱਜ ਸਿਰਫ ਇੰਨਾ ਸਟ੍ਰੈਚ ਕੋਟੂ ਵਾਲੇ ਚੌਂਕ ਤੋਂ ਲੈ ਕੇ ਇੱਥੇ ਕਮਾਲਪੁਰ ਚੌਂਕ ਤੱਕ ਅੱਜ ਕੀਤਾ ਹੈਗਾ। ਅਗਲੇ ਵਾਰੀ ਅਗਲਾ ਐਕਸ਼ਨ ਅਗਲੀ ਰੋਡ ਤੇ ਕਰਾਂਗੇ।
ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਇੱਕ ਬਾਜ਼ਾਰਾਂ 'ਚ ਜੋ ਵਾਧੂ ਉਹਨਾਂ ਨੇ ਕੀਤੇ ਵਾ ਕਬਜ਼ੇ ਕੀਤੇ, ਉਹਨਾਂ ਦੇ ਐਕਸ਼ਨ ਲਿਆ।
ਸਮਾਨ ਰੱਖੇ ਉਹਨਾਂ ਦੇ
ਪਬਲਿਕ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਨੂੰ, ਡੀਸੀ ਸਾਹਿਬ ਨੂੰ ਤੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਤੇ ਕਿ ਜਿਹੜਾ ਹੈਗਾ ਆ ਟ੍ਰੈਫਿਕ ਦੀ ਸਮੱਸਿਆ ਕਾਫੀ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਹੈਗੀ ਆ। ਉਸੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਹੈਗਾ ਆ ਅੱਜ ਮੈਂ ਤੇ ਮਿਸਟਰ ਸੰਜੀਵ ਤਿਵਾੜੀ ਜੀ, ਜੁਆਇੰਟ ਕਮਿਸ਼ਨਰ ਸਾਹਿਬ ਸਮੇਤ ਫੋਰਸ ਤੇ ਇਹਨਾਂ ਦਾ ਸਟਾਫ ਲੈ ਕੇ ਅਸੀਂ ਬਾਜ਼ਾਰ ਦੇ ਵਿੱਚ ਜਿਹੜੀ ਦੁਕਾਨਦਾਰਾਂ ਨੇ ਆਪਣੇ ਸਮਾਨ ਰੱਖਿਆ ਹੋਇਆ ਸੀ ਦੁਕਾਨਾਂ ਦੇ ਅੱਗੇ ਤੇ ਕਾਫੀ ਜਿਹੜੀ ਹੈਗੀ ਸੜਕ ਘੇਰੀ ਹੋਈ ਸੀਗੀ, ਉਹਨਾਂ ਦਾ ਸਮਾਨ ਜਿਹੜਾ ਅਸੀਂ ਕਬਜ਼ੇ ਦੇ ਵਿੱਚ ਲਿਆ ਆ। ਕਈਆਂ ਨੂੰ ਚਲੋ ਵਾਰਨਿੰਗ ਵੀ ਦਿੱਤੀ ਹੋਈ ਆ, ਦਿੱਤੀ ਅਸੀਂ ਕਿ ਆਪਣਾ ਸਮਾਨ ਜਿਹੜਾ ਆ ਇਹ ਅੱਗੇ ਤੋਂ ਜਿਹੜਾ ਹੈਗਾ ਅੰਦਰ ਰੱਖਿਆ ਕਰਨ, ਤਾਂ ਜੋ ਜਿਹੜਾ ਟ੍ਰੈਫਿਕ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆ ਸਕੇ। ਕਿਉਂਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੁਕਾਨਦਾਰਾਂ ਨੂੰ ਤੇ ਪਬਲਿਕ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਸ਼ਹਿਰ ਨੂੰ ਸੁੰਦਰ ਬਣਾਈਏ, ਟ੍ਰੈਫਿਕ ਨੂੰ ਸਹੀ ਤਰੀਕੇ ਨਾਲ ਜਿਹੜੀ ਹੈਗੀ ਹੈ ਸੁਚਾਰੂ ਢੰਗ ਨਾਲ ਚੱਲਦਾ ਰੱਖੀਏ, ਤਾਂ ਜੋ ਜਿਹੜਾ ਹੈਗਾ ਇਹ ਪਬਲਿਕ ਨਾ ਤੇ ਪਬਲਿਕ ਖਰਾਬ ਹੋਵੇ ਤੇ ਨਾ ਹੀ ਜਿਹੜਾ ਹੈਗਾ ਆ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਕੋਈ ਸਖਤੀ ਕਰਨੀ ਪਵੇ।
ਇਹ ਸਰ ਜਦੋਂ ਤਾਂ ਤੱਕ ਦਾ ਤੇ ਆਪਾਂ ਜੀ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਆ, ਉਦੋਂ ਤੱਕ ਹੀ ਐਕਸ਼ਨ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ।
ਨਹੀਂ, ਇਹ ਅਸੀਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈਗੀ ਕਰਦੇ ਰਹਿੰਦੇ ਆ। ਅੱਗੇ ਵੀ ਅਸੀਂ ਰੋਜ਼ਾਨਾ ਜਿਹੜਾ ਹੈਗਾ ਆ, ਅੱਜ ਅਸੀਂ ਕੁੱਟੂ ਚੌਂਕ ਤੋਂ ਲੈ ਕੇ ਇਹ ਕਮਾਲਪੁਰ ਚੌਂਕ ਤੱਕ ਜਿਹੜੀ ਹੈਗੀ ਅਸੀਂ ਕੀਤਾ ਆ। ਕੱਲ੍ਹ ਨੂੰ ਅਸੀਂ ਹੋਰ ਏਰੀਆ ਦਾ ਪ੍ਰੋਸੈਸ ਆਪਣੇ ਕਰਾਂਗੇ, ਪਰਸੋਂ ਨੂੰ ਹੋਰ ਏਰੀਆ ਕਰਾਂਗੇ। ਇਸੇ ਤਰ੍ਹਾਂ ਹੀ ਜਿਹੜੀ ਹੈ ਸਾਡੀ ਕਾਰਵਾਈ ਚੱਲਦੀ ਰਹੇਗੀ।
ਸਰ, ਈ ਰਿਕਸ਼ਾ ਫਾਲਤੂ ਵੈਸੇ ਹੀ ਘੁੰਮਦੇ ਰਹਿੰਦੇ ਇੱਥੇ ਆ ਕੇ ਖਾਲੀ।
ਵੈਸੇ ਤਾਂ ਅਸੀਂ ਜਿਹੜਾ ਹੈਗਾ ਆ
ਸ਼ਹਿਰ ਦੇ ਵਿੱਚ ਖਾਲੀ
ਖਾਲੀ ਘੁੰਮਦੇ ਰਹਿੰਦੇ।
ਘੰਟਾ ਘਰ ਦੇ ਲਾਗੇ ਅਸੀਂ ਵਨਵੇ ਕੀਤਾ ਆ। ਅਸੀਂ ਜਿਹੜਾ ਆ ਟ੍ਰੈਫਿਕ ਸਿਰਫ ਕਮਾਲਪੁਰ ਚੌਂਕ ਤੋਂ ਜਿਹੜੇ ਵਹੀਕਲ ਹੈਗੇ ਆ, ਕਾਰਾਂ ਹੈਗੀਆਂ ਜਾਂ ਬੱਸਾਂ ਆ ਜਾਂ ਸਕੂਲ ਦੀਆਂ ਜਿਹੜੀਆਂ ਬੱਸਾਂ ਆ ਜਾਂ ਈ ਰਿਕਸ਼ਾ ਹੈਗੇ ਆ, ਉਹ ਵਨਵੇ ਕੀਤੇ ਆ। ਕਮਾਲਪੁਰ ਚੌਂਕ ਤੋਂ ਘੰਟਾ ਘਰ, ਘੰਟਾ ਘਰ ਤੋਂ ਕੋਟੂ ਚੌਂਕ ਨੂੰ ਜਾਂਦੇ ਆ। ਉਧਰੋਂ ਕੋਟੂ ਚੌਂਕ ਤੋਂ ਅਸੀਂ ਟ੍ਰੈਫਿਕ ਸਾਰੀ ਬੰਦ ਕੀਤੀ ਹੋਈ ਹੈਗੀ ਆ। ਵਨਵੇ ਕਰਕੇ ਹੀ ਅਸੀਂ ਜਿਹੜਾ ਹੈਗਾ ਆ ਇਹਨੂੰ ਸੁਚਾਰੂ ਢੰਗ ਨਾਲ ਜਿਹੜਾ ਚਲਾ ਕੇ ਟ੍ਰੈਫਿਕ ਨੂੰ ਸਮੱਸਿਆ ਨੂੰ ਦੂਰ ਕਰ ਰਹੇ ਹਾਂ।